ਨਾਲ ਜੁੜੀ ਹੋਈ ਖਬਰ ਸਾਹਮਣੇ ਆ ਰਹੀ ਹੈ। ਰਿਮਾਂਡ ਖਤਮ ਹੋਣ ਤੋਂ ਬਾਅਦ ਮੁੜ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਨਾਮੀ ਗੈਂਗਸਟਰ ਦਾ ਕਾਫੀ ਖਸਮ ਖਾਸ ਹੈ Sampat Nehra. Sampat Nehra ਨੂੰ ਆਰਮ ਐਕਟ ਦੇ ਕੇਸ ਦੇ ਵਿੱਚ ਪਟਿਆਲਾ ਪੁਲਿਸ ਨੇ ਜਿਹੜਾ ਆ ਰਿਮਾਂਡ ਤੇ ਲਿਆ ਸੀ ਤੇ ਹੁਣ ਰਿਮਾਂਡ ਖਤਮ ਹੋਣ ਤੋਂ ਬਾਅਦ Sampat Nehra ਦਾ ਮਾਤਾ ਕੁਸ਼ਲਿਆ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣ ਤੋਂ ਬਾਅਦ ਮੁੜ ਬਠਿੰਡਾ ਜੇਲ੍ਹ ਦੇ ਵਿੱਚ ਵਾਪਸ ਭੇਜ ਦਿੱਤਾ ਗਿਆ। ਤੁਹਾਨੂੰ ਯਾਦ ਰਹੇ ਕਿ ਪਿਛਲੇ ਦਿਨੀ ਰਾਜਸਥਾਨ ਪ੍ਰਧਾਨ ਦਾ ਕਤਲ ਕੀਤਾ ਗਿਆ ਸੀ। ਸੁਖਦੇਵ ਸਿੰਘ ਗੋਗਾਮੇੜੀ ਦਾ ਕਤਲ ਬੇਰਹਿਮੀ ਦੇ ਨਾਲ ਕੀਤਾ ਗਿਆ ਸੀ। ਘਰ ਦੇ ਅੰਦਰ ਦਾਖਲ ਹੋ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਕਿਹਾ ਜਾ ਰਿਹਾ ਸੀ, ਇਲਜ਼ਾਮ ਲੱਗ ਰਹੇ ਸੀ ਕਿ ਕਤਲ ਦੀ ਸਾਰੀ ਸਾਜ਼ਿਸ਼ Sampat Nehra ਦੇ ਵੱਲੋਂ ਘੜੀ ਜਾਂਦੀ ਹੈ, ਜਿਸ ਨੂੰ ਰਾਜਸਥਾਨ ਪੁਲਿਸ ਨੇ ਪ੍ਰੋਡਕਸ਼ਨ ਵਾਰੰਟ ਤੇ ਵੀ ਲਿਆ ਸੀ ਤੇ ਇਹੀ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਸੁਖਦੇਵ ਗੋਗਾਮੇੜੀ ਦੇ ਕਤਲ ਮਾਮਲੇ ਦੇ ਵਿੱਚ Sampat Nehra ਦਾ ਵੱਡਾ ਹੱਥ ਹੈ। ਪਲੈਨਿੰਗ ਜਿਹੜੀ ਹੈ ਸਾਰੀ ਉਸਦੇ ਵੱਲੋਂ ਕੀਤੀ ਸੀ, ਸਾਜ਼ਿਸ਼ ਰਚੀ ਸੀ, ਇਲਜ਼ਾਮ ਜਿਹੜੇ Sampat Nehra ਤੇ ਲੱਗ ਰਹੇ ਸੀ ਤੇ ਅੱਜ ਪ੍ਰੋਡਕਸ਼ਨ ਵਾਰੰਟ ਜਿਹੜਾ ਖਤਮ ਹੋਣ ਤੋਂ ਬਾਅਦ ਮੁੜ ਬਠਿੰਡਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਨੇ ਪੂਰੇ ਜਿਹੜਾ ਸੁਰੱਖਿਆ ਬਲਾਂ ਦੇ ਨਾਲ ਮੈਡੀਕਲ ਕਰਵਾ ਕੇ ਜਿਹੜਾ ਜੇਲ੍ਹ ਲਿਆਂਦਾ। ਸੋ ਤਸਵੀਰਾਂ ਸਾਹਮਣੇ ਆਈਆਂ ਨੇ Sampat Nehra ਦੀਆਂ। ਨਾਮੀ ਗੈਂਗਸਟਰ ਦਾ ਕਾਫੀ ਖਸਮ ਖਾਸ ਹੈ Sampat Nehra ਗੈਂਗਸਟਰ, ਜਿਸ ਦਾ ਕਿਹਾ ਜਾ ਰਿਹਾ ਹੈ ਕਿ ਸੁਖਦੇਵ ਗੋਗਾਮੇੜੀ ਦੇ ਕਤਲ ਮਾਮਲੇ ਦੇ ਵਿੱਚ ਅਹਿਮ ਹੱਥ ਹੈ, ਜਿਸ ਦੇ ਵੱਲੋਂ ਪਲੈਨਿੰਗ ਕੀਤੀ ਗਈ ਸੀ। ਇਹੀ ਨਹੀਂ, ਪਹਿਲਾਂ ਵੀ ਸੁਖਦੇਵ ਗੋਗਾਮੇੜੀ ਦੀ ਰੈਕੀ ਜਿਹੜੀ ਆ ਕਰਵਾਈ ਗਈ ਸੀ, ਜਿਸ ਦੇ ਇਲਜ਼ਾਮ ਜਿਹੜੇ ਆ ਸੰਪਤ ਦੇ ਉੱਤੇ ਲੱਗ ਰਹੇ ਸੀ ਕਿ ਜੋ ਰੈਕੀ ਕਰਵਾਈ ਗਈ Sampat Nehra ਦਾ ਉਸ ਦੇ ਵਿੱਚ ਹੱਥ ਹੈ ਤੇ ਹੁਣ ਵੀ ਕਤਲ ਮਾਮਲੇ ਦੇ ਵਿੱਚ ਸਾਰੀ ਹੀ ਸਾਜ਼ਿਸ਼ Sampat Nehra ਦੇ ਵੱਲੋਂ ਰਚੀ ਇਲਜ਼ਾਮ ਲਗਾਤਾਰ ਲਗਾਏ ਗਏ ਸੀ, ਜਿਸ ਨੂੰ ਲੈ ਕੇ ਰਾਜਸਥਾਨ ਪੁਲਿਸ ਨੇ ਇਸ ਦਾ ਰਿਮਾਂਡ ਵੀ ਹਾਸਲ ਕੀਤਾ ਸੀ ਤੇ ਹੁਣ ਰਿਮਾਂਡ ਖਤਮ ਹੋਣ ਤੋਂ ਬਾਅਦ Sampat Nehra ਦਾ ਮਾਤਾ ਕੁਸ਼ਲਿਆ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣ ਤੋਂ ਬਾਅਦ ਮੁੜ ਬਠਿੰਡਾ ਜੇਲ੍ਹ ਦੇ ਵਿੱਚ ਉਸ ਨੂੰ ਭੇਜ ਦਿੱਤਾ ਗਿਆ। ਸੋ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਕਿੰਜ ਪੁਲਿਸ ਨੇ ਜਿਹੜਾ ਪੂਰਾ ਘੇਰਾ ਪਾ ਕੇ ਉਸ ਨੂੰ ਜੇਲ੍ਹ ਭੇਜਿਆ। ਸੋ ਤਸਵੀਰਾਂ ਸਾਹਮਣੇ ਆਈਆਂ ਨੇ, ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ।